ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਜਸਵਿੰਦਰ ਸਿੰਘ ਵੀਰੇ।
ਅਹ ਕਿਹੜੀ ਤਰੀਕ ਨੂੰ ਤੁਸੀਂ ਅਮਰੀਕਾ ਗਏ ਸੀਗੇ?
ਮੈਂ ਘਰੋਂ ਚੌਵੀ ਦਸੰਬਰ ਨੂੰ ਤੁਰਿਆ ਸੀ ਅਤੇ ਸਤਾਈ ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਵਾ।
ਅੱਛਾ ਜੀ, ਤੇ ਹੁਣ ਰਾਤੀ ਕਿੱਦਣ ਆਏ ਤੁਸੀਂ?
ਰਾਤੀ ਪਰਸੋਂ ਆਏ, ਪੰਦਰਾਂ ਦਸੰਬਰ ਫਰਵਰੀ ਨੂੰ ਰਾਤ ਨੂੰ ਬਾਰਾਂ ਵਜੇ ਏਅਰਪੋਰਟ 'ਤੇ ਆ ਗਏ ਸੀ ਅੰਮ੍ਰਿਤਸਰ।
ਤੁਹਾਡਾ ਏਜੰਟ ਕਿਹੜਾ ਸੀ ਜਿਹਨੇ ਭੇਜਿਆ ਸੀਗਾ?
ਸੁੱਖ ਗਿੱਲ ਮੋਗਾ।
ਸੁਖ ਗਿੱਲ ਕਿੱਥੋਂ ਦਾ?
ਤੋਤੇਵਾਲ ਪਿੰਡ ਦਾ ਵਾ।
ਅੱਛਾ ਜੀ, ਕਿੰਨੇ ਪੈਸੇ ਲੱਗੇ ਤੁਹਾਡੇ ਜਦੋਂ ਤੁਸੀਂ?
ਚੁਤਾਲੀ ਲੱਖ ਰੁਪਇਆ ਲੱਗਾ ਵਾ।
ਸਾਰੇ ਕੈਸ਼ ਪੈਸੇ ਦਿੱਤੇ, ਖਾਤੇ ਪਾਏ?
ਕੁਛ ਕੈਸ਼ ਵੀ, ਕੁਛ ਖਾਤੇ 'ਚ ਵੀ ਪਾਏ ਔਨਲਾਈਨ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਹਾਂਜੀ। ਹੁਣ ਇਹੀ ਮੰਗ ਕਰਦੇ ਵੀ ਪੈਸੇ ਦਵਾਏ ਜਾਣ ਸਾਡੇ ਸਾਰੇ, ਜਿੰਨੇ ਵੀ ਲੱਗੇ ਨੇ, ਕਿਉਂਕਿ ਤੁਹਾਨੂੰ ਪਤਾ ਸਾਰਾ ਕੁਝ ਘਰ ਵੀ ਵੇਚ ਗਹਿਣੇ ਆ ਆਪਣਾ, ਪੈਲੀ ਵੇਚ ਦਿੱਤੀ ਆ ਅਤੇ ਇੱਕ ਥੋੜ੍ਹੇ ਬਹੁਤੇ ਫੜੇ ਵੀ ਰਿਸ਼ਤੇਦਾਰਾਂ ਤੋਂ, ਡੰਗਰ ਵੀ ਇੱਕ ਦੋ ਵੇਚੇ ਸੀ ਆਪਾਂ।
ਹੂੰ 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 ਅੱਛਾ।
ਵੀ ਸਾਰੇ ਮਿਲਾ ਕੇ ਚੁਤਾਲੀ ਲੱਖ ਰੁਪਇਆ ਪੂਰਾ ਕੀਤਾ ਵਾ ਅਤੇ ਵੀ ਉਹ ਦਵਾਏ ਜਾਣ ਸਾਨੂੰ।
ਹੂੰ ਹੁਣ ਗੱਲ ਨਹੀਂ ਹੋਈ ਉਹਦੇ ਨਾਲ ਕੋਈ ਫੋਨ 'ਤੇ ਤੁਹਾਡੀ?
ਮੈਨੂੰ ਕੋਈ ਗੱਲ ਨਹੀਂ ਹੋਈ ਸਾਡੀ।
ਹਾਂਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਤੁਸੀਂ ਆਏ ਹੋ ਇਹਨਾਂ ਕੋਲੇ, ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਇਹਨਾਂ ਨਾਲ ਠੱਗੀ ਕਹਿ ਸਕਦੇ ਹਾਂ ਵੀ ਠੱਗੀ ਹੋਈ ਇੱਕ?
ਅਸੀਂ ਠੱਗੀ ਵੇਖੋ ਜੀ, ਸਾਰੇ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਅੱਜ ਬੜੇ ਖਰਾਬ ਹੋ ਚੁੱਕੇ ਨੇ ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜੋ ਹੋ ਰਿਹਾ ਹੈ ਬਹੁਤ ਮਾੜਾ ਹੋ ਰਿਹਾ ਹੈ, ਪਰ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਭਾਵੇਂ ਉਹ ਪੰਜਾਬ ਸਰਕਾਰ ਆ ਭਾਵੇਂ ਸੈਂਟਰ ਸਰਕਾਰ ਆ, ਕਿਉਂਕਿ ਜਿੰਨਾ ਚਿਰ ਸਰਕਾਰਾਂ ਬਾਂਹ ਨਹੀਂ ਫੜਦੀਆਂ ਉਹਨਾਂ ਚਿਰ ਇਹਨਾਂ ਦੀ ਭਰਪਾਈ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਇਸ ਕਰਕੇ ਤੁਸੀਂ ਵੇਖੋ ਇਹਨਾਂ ਦੇ ਘਰ ਦਾ ਹਾਲਾਤ, ਕਿਉਂਕਿ ਬਹੁਤ ਨਾਰਮਲ ਪਰਿਵਾਰ ਆ ਤੇ ਵੀਰ ਵੀ ਦੱਸ ਰਿਹਾ ਹੈ ਵੀ ਅਸੀਂ ਡੰਗਰ ਵੀ ਵੇਚ ਕੇ ਤੇ ਰਿਸ਼ਤੇਦਾਰਾਂ ਤੋਂ ਵੀ ਭੱਜ ਦੇਣੇ ਆ ਪੈਸੇ, ਬਹੁਤ ਵੱਡਾ ਲਾਸ ਹੋ ਰਿਹਾ ਹੈ। ਇਸ ਕਰਕੇ ਅਸੀਂ ਤਾਂ ਮੰਗ ਕਰਦੇ ਹਾਂ ਤੇ ਸਰਕਾਰਾਂ ਤੋਂ ਹੀ ਆਸ ਆ ਜੇ ਇਹਨਾਂ ਦੀ ਹੈਲਪ ਕਰਨ।
ਹਾਂਜੀ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹਨਾਂ ਨਾਲ ਭਾਣਾ ਵਾਪਰਿਆ?
ਪਹਿਲਾਂ ਜੀ ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ ਹੋ ਇਹਨਾਂ ਦਾ ਪਰਿਵਾਰ ਦਾ ਹਾਲ ਚਾਲ ਪੁੱਛਣ। ਤੇ ਬਹੁਤ ਮੰਦਭਾਗੀ ਘਟਨਾ ਹੋਈ ਹੈ। ਬਹੁਤ ਸਧਾਰਨ ਪਰਿਵਾਰ ਚੋਂ ਇਹ ਬੱਚਾ ਸੀਗਾ, ਹੋਣਹਾਰ ਬੱਚਾ ਹੈ। ਇਹ ਸਾਰਾ ਕੁਝ ਆਪਣਾ ਦਾਅ 'ਤੇ ਲਾ ਕੇ, ਸਾਰਾ ਜੋ ਇਹਦਾ ਜ਼ਮੀਨ ਜਾਇਦਾਦ ਵੇਚ ਵੱਟ ਕੇ ਡੇਢ ਮਹੀਨਾ ਪਹਿਲਾਂ ਲਗਭਗ ਅਮਰੀਕਾ ਏਜੰਟ ਦੇ ਝਾਂਸੇ ਵਿੱਚ ਆ ਕੇ ਗਏ ਸੀ। ਏਜੰਟ ਨੇ ਪੂਰੀ ਇਹਨਾਂ ਨੂੰ ਤਸੱਲੀ ਦਿੱਤੀ ਸੀ, ਜ਼ਿੰਮੇਵਾਰੀ ਦਿੱਤੀ ਸੀ ਵੀ ਤੁਹਾਨੂੰ ਉੱਥੇ ਸਾਰਾ ਸੇਫ ਬਾਈ ਏਅਰ ਤੁਹਾਨੂੰ ਉੱਥੇ ਪਹੁੰਚਾਵਾਂਗੇ ਵੀ, ਕੈਂਪ ਚੋਂ ਬਾਹਰ ਵੀ ਕਢਾਵਾਂਗੇ, ਤੁਹਾਡੇ ਲਈ ਉੱਥੇ ਰੁਜ਼ਗਾਰ ਦਾ ਜਿਹੜਾ ਪ੍ਰਬੰਧ ਵੀ ਕਰਾਂਗੇ, ਜੋ ਇਹਨਾਂ ਦੇ ਦੱਸਣ ਮੁਤਾਬਕ ਜੋ ਗੱਲਾਂ ਹੋਈਆਂ ਸੀ।
ਹੂੰ
ਏਜੰਟ ਵੀ ਉਹ ਗੱਲਾਂ 'ਤੇ ਖਰਾ ਨਹੀਂ ਉਤਰਿਆ ਅਤੇ ਉੱਥੋਂ ਜੋ ਹੁਣ ਉੱਥੇ ਜਿਹੜਾ ਸਰਕਾਰ ਬਦਲਣ ਦੇ ਨਾਲ ਟਰੰਪ ਦੇ ਆਉਣ ਨਾਲ ਜੋ ਉੱਥੇ ਬਦਲਾਅ ਆਇਆ, ਉਹਨਾਂ ਨੇ ਵੀ ਆਪਦੀਆਂ ਨੀਤੀਆਂ 'ਚ ਜਿਹੜਾ ਜ਼ਿਆਦਾ ਸਖਤੀ ਕੀਤੀ ਹੈ। ਇਸ ਕਰਕੇ ਇਹਨੂੰ ਬੱਚੇ ਨੂੰ ਕੈਂਪ 'ਚੋਂ ਹੀ ਮੁੜਨਾ ਪਿਆ। ਬਹੁਤ ਧੱਕਾ ਹੋਇਆ, ਗਰੀਬ ਪਰਿਵਾਰ ਹੈ ਅਤੇ ਇਹਦੇ ਲਈ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹਨਾਂ ਦੀ ਮੈਂ ਮੰਗ ਕਰਦਾ ਸੀ ਵੀ ਪੂਰੀ ਮਦਦ ਕਰਨੀ ਚਾਹੀਦੀ ਹੈ ਅਤੇ ਇਹੋ ਜਿਹੀਆਂ ਜਿਹੜੀਆਂ ਏਜੰਟਾਂ ਦੀਆਂ ਇਹ ਠੱਗੀਆਂ ਵਾਲ ਠੋਰੀਆਂ ਵਾਲੀਆਂ ਦੁਕਾਨਾਂ ਉਹ ਬੰਦ ਹੋਣੀਆਂ ਚਾਹੀਦੀਆਂ, ਤਾਂ ਕਿ ਭੋਲੇ ਭਾਲੇ ਲੋਕ ਜਿਹੜੇ ਹੈ ਉਹ ਇਹਨਾਂ ਦੇ ਝਾਂਸੇ ਵਿੱਚ ਆ ਕੇ ਆਪਣਾ ਹੋਰ ਜਿਹੜੇ ਹੋਰ ਪਰਿਵਾਰ ਨਾ ਫਸਣ। ਇਸ ਤਰ੍ਹਾਂ ਬੱਚੇ ਨੇ ਦੱਸਿਆ ਬਹੁਤ ਕਠਿਨਾਈਆਂ ਹੋਈਆਂ ਉਹਨੂੰ ਰਾਹ 'ਚ ਵੀ, ਉੱਥੇ ਵੀ, ਅਤੇ ਜਾਨ ਮਸਾਂ ਬਚੀ ਹੈ। ਅਤੇ ਅਸੀਂ ਇਹੀ ਸਰਕਾਰਾਂ ਦੋਵਾਂ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਏਜੰਟਾਂ 'ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਹੋਰ ਕਿਸੇ ਸਧਾਰਨ ਪਰਿਵਾਰ ਦਾ ਕੋਈ ਬੱਚਾ ਇੱਦਾਂ ਉਹਨਾਂ ਦੇ ਜਾਲ 'ਚ ਨਾ ਫਸੇ।
ਹਾਂਜੀ ਫੌਜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਰਿਵਾਰ ਨਾਲ ਦਾ ਦੁੱਖ ਵਾਪਰਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਵੀਰ ਜੀਆਂ ਨੇ ਤੁਹਾਨੂੰ ਦੱਸ ਦਿੱਤਾ। ਵੈਸੇ ਭਾਰਤ ਸਰਕਾਰ ਨੂੰ, ਜਿਵੇਂ ਮੋਦੀ ਗਿਆ ਸੀ ਨਾ ਉੱਥੇ, ਇਹਨੂੰ ਚਾਹੀਦਾ ਸੀ ਵੀ ਕਹਿੰਦਾ ਟਰੰਪ ਨੂੰ ਕਹਿੰਦਾ ਵੀ ਇੱਕ ਵਾਰੀ ਇਹਨਾਂ ਦੀ ਐਡਜਸਟਮੈਂਟ ਕਰੋ ਤੁਸੀਂ, ਵੀ ਗਾਂਹ ਤੋਂ ਇਹੋ ਜਿਹਾ ਨਹੀਂ ਸੁਣਦਾ।
ਹੂੰ ਹੂੰ
ਤੇ ਇੱਥੇ ਆਣ ਕੇ ਏਜੰਟਾਂ ਨੂੰ ਤੇ ਜਿਹੜੀ ਪਬਲਿਕ ਸੀ ਉਹਨਾਂ ਨੂੰ ਵੀ ਕਹਿੰਦੇ ਵੀ ਭਾਈ ਇਹ ਕੰਮ ਨਾ ਕਰੋ। ਪਰ ਜ਼ਿਆਦਾਤਰ ਭਾਰਤ ਸਰਕਾਰ ਦੇ ਉੱਤੇ ਆ ਵੀ ਉਹ ਭਾਰਤ ਸਰਕਾਰ ਦੇ ਹੁਣ ਇਹ ਕਾਰਨ ਕਰਕੇ ਹੀ ਆਪਣੇ ਦੇਸ਼ ਦੇ ਵਿੱਚ ਇਹੋ ਨਹੀਂ ਕੋਈ ਜਾਣੀ ਕਿ ਬਿਜ਼ਨਸ ਨਹੀਂ, ਕੋਈ ਜਾਣੀ ਕਿ ਵਰਕ ਨਹੀਂ ਹੈ ਜਿਹੜੇ ਇੱਕ ਨੌਜਵਾਨ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਉਹਨਾਂ ਨੇ ਆਪਣੇ ਮਨ ਵਿੱਚ ਸੋਚਿਆ ਵੀ ਅਸੀਂ ਇੰਨਾ ਕੁ ਪੈਸਾ ਲਾ ਕੇ ਅਤੇ ਅਸੀਂ ਉੱਥੇ ਆਪਦੀ ਕਮਾਈ ਕਰਾਂਗੇ, ਪਰ ਉੱਥੋਂ ਟਰੰਪ ਸਰਕਾਰ ਨੇ ਇਹਨਾਂ ਨੂੰ ਇੱਥੇ ਕੱਢ ਦਿੱਤਾ। ਅਤੇ ਹੁਣ ਭਾਰਤ ਸਰਕਾਰ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਅਤੇ ਪੰਜਾਬ ਸਰਕਾਰ ਨੂੰ ਵੀ, ਵੀ ਇਹਨਾਂ ਦੇ ਨਾਲ ਇੰਨੇ ਇੰਨੇ ਨਾਲੇ ਤਾਂ ਧੋਖੇ ਦੇ ਨਾਲ ਇਹਨਾਂ ਨੂੰ ਇੰਨਾ ਚਿਰ ਉੱਥੇ ਹਰਾਸਮੈਂਟ ਦੇ ਵਿੱਚ ਰੱਖਿਆ ਗਿਆ, ਅਤੇ ਨਾਲੇ ਹੁਣ ਇੱਕ ਘਰ ਵੀ ਜਾਣੀ ਕਿ ਬਰਬਾਦ ਹੀ ਸਮਝ ਲਓ, ਜਿਹੜਾ ਆਮ ਨਾਰਮਲ ਘਰ ਆ, ਚਾਲੀ ਪੰਜਾਹ ਲੱਖ ਰੁਪਈਆ ਉਹਦੇ ਘਰੋਂ ਨਿਕਲਣਾ ਕੱਢਣਾ, ਅਤੇ ਉਹਨਾਂ ਨੇ ਆਪਣੇ ਮਨ ਦੇ ਵਿੱਚ ਪਤਾ ਨਹੀਂ ਕਿਵੇਂ ਐਡਜਸਟਮੈਂਟ ਕਰਕੇ ਅਤੇ ਆਪਣਾ ਗੁਜ਼ਾਰਾ ਕਰ।
ਤੁਸੀਂ ਜਦੋਂ ਇੱਥੋਂ ਪਹਿਲਾਂ ਗਏ ਹੋ, ਤੁਹਾਨੂੰ ਕਿੱਥੇ ਸਭ ਤੋਂ ਪਹਿਲਾਂ ਸਟੇ ਤੁਹਾਡਾ ਕਿੱਥੇ ਸੀਗਾ?
ਦੋਹਾ ਕਤਰ।
ਅੱਛਾ, ਦੋਹਾ ਕਤਰ।
ਹਾਂਜੀ, ਉਹ ਤਿੰਨ ਤੇ ਰਾਤ ਰਿਹਾ ਉੱਥੇ ਇੱਕ ਮੈਂ।
ਅੱਛਾ।
ਫਿਰ ਪ੍ਰਾਗ ਗਿਆ ਚਲਾ, ਉੱਥੇ ਮੈਂ ਰਿਹਾ ਪੰਜ ਛੇ ਦਿਨ। ਨਵੇਂ ਸਾਲ ਵਾਲੇ ਦਿਨ ਮੈਂ ਸਪੇਨ ਆ ਗਿਆ ਸੀਗਾ।
ਅੱਛਾ।
ਅਤੇ ਸਪੇਨ ਤੋਂ ਮੈਂ ਸੱਤ ਜਨਵਰੀ ਨੂੰ ਚੜ੍ਹਿਆ ਵਾਂ ਅਤੇ ਸੈਲਵਾਡੋਰ ਆ ਗਿਆ ਵਾਂ।
ਹੂੰ
ਉੱਥੋਂ ਫਿਰ ਅਗਲੇ ਦਿਨ ਹੀ ਫਿਰ ਡੋਂਕੀ ਸ਼ੁਰੂ ਹੋ ਜਾਂਦੀ ਮੇਰੀ।
ਹੂੰ
ਠੀਕ ਆ, ਗੱਡੀਆਂ ਬੱਸਾਂ 'ਤੇ ਜਾਂਦੇ ਰਹੇ ਹਾਂ ਅਸੀਂ ਅਤੇ ਗੁਆਟੇਮਾਲਾ ਗਏ ਹਾਂ, ਫਿਰ ਗੁਆਟੇਮਾਲਾ ਤੋਂ ਟਬਾਸਕੋ, ਫਿਰ ਚਿਪਾਸ, ਫਿਰ ਮੈਕਸੀਕੋ ਸਿਟੀ।
ਹੂੰ
ਮੈਕਸੀਕੋ ਸਿਟੀ ਤੋਂ ਫਿਰ ਫਲੈਟ ਹੋਈ ਆ ਲੋਸ ਕਾਬੋਸ ਦੀ।
ਅੱਛਾ।
ਉੱਥੋਂ ਫਿਰ ਕੈਲੀਫੋਰਨੀਆ ਬਾਜਾਂ ਗੱਡੀਆਂ ਬੱਸਾਂ 'ਤੇ ਗਏ ਹਾਂ ਅਸੀਂ।
ਹੂੰ ਰਸਤੇ 'ਚ ਟੌਰਚਰ ਕਿਹੋ ਜਿਹਾ ਕਰਦੇ ਰਹੇ ਤੁਹਾਨੂੰ?
ਫਿਰ ਤਿਜਵਾਨਾ ਤੱਕ ਗੱਡੀਆਂ ਬੱਸਾਂ 'ਤੇ। ਉਹਦੇ 'ਚ ਟੌਰਚਰ ਕਰਦੇ ਰਹੇ ਕਾਫੀ ਤਰੀਕੇ ਦਾ ਵੀ ਵੀ ਤੁਹਾਨੂੰ ਜੇ ਕਿਸੇ ਨੂੰ ਗੱਲਬਾਤ ਕਰੇ ਤਾਂ ਅਸੀਂ ਤੁਹਾਡਾ ਅਸੀਂ ਐਂ ਕਰ ਦਾਂਗੇ, ਮਾਰ ਦਾਂਗੇ ਜਾਂ ਕੁੱਟਮਾਰ ਕਰਾਂਗੇ ਤੁਹਾਡੀ।
ਹੂੰ
ਇੱਦਾਂ ਟੌਰਚਰ ਕਰਦੇ ਸੀ ਰਾਹ 'ਚ। ਇਹ ਪਿੱਛੇ ਨਹੀਂ ਕਿਸੇ ਨੂੰ ਦੱਸਣਾ ਕੁਝ ਵੀ ਅਸੀਂ ਕਿੱਥੇ ਹਾਂ, ਕਿੱਥੇ ਨਹੀਂ ਗਏ।
ਹੁਣ ਕੀ ਮੰਗ ਕਰਦੇ?
ਕਮਰੇ ਬਾਰੇ ਵੀ ਦੱਸ ਦਿਓ।
ਅੱਛਾ ਜੀ, ਜਿਹੜੇ ਏਜੰਟ ਐਡੇ ਐਡੇ ਧੋਖੇ ਕਰ ਰਹੇ ਨੇ, ਏਜੰਟਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਵੇਖੋ ਜੀ, ਸਾਫ਼ ਹੀ ਗੱਲ ਆ ਵੀ ਏਜੰਟਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਚੈੱਕ ਕਰਨੀਆਂ ਚਾਹੀਦੀਆਂ ਸਰਕਾਰ ਨੂੰ।
ਹੂੰ
ਜੇ ਉਹਨਾਂ ਨੇ ਬੇਤਹਾਸ਼ਾ ਕਮਾਈ ਕੀਤੀ ਹੈ, ਕਿਤੇ ਨਾ ਕਿਤੇ ਉਹ ਦੋਸ਼ੀ ਨੇ ਇਹਨਾਂ ਦੇ, ਤੇ ਉਹ ਤੋਂ ਵੀ ਭਰਪਾਈ ਕੀਤੀ ਜਾ ਸਕਦੀ ਹੈ।
ਹੂੰ
ਸਰਕਾਰ ਜਿਹੜੀ ਆ ਉਹ ਬਹੁਤ ਤਰੀਕੇ ਨਾਲ ਇਹਨਾਂ ਦੀ ਭਰਪਾਈ ਕਰ ਸਕਦੀ ਹੈ, ਉਹਨਾਂ ਕੋਲ ਤਰੀਕਾ ਬਹੁਤ ਹੁੰਦਾ ਹੈ, ਪਰ ਕਰ ਤਾਂ ਸਰਕਾਰ ਹੀ ਸਕਦੀ ਹੈ। ਅਸੀਂ ਤਾਂ ਮੰਗ ਇਹੀ ਕਰ ਸਕਦੇ ਹਾਂ ਵੀ ਇਹਨਾਂ ਬੱਚਿਆਂ ਦਾ।
ਲੋਕੀ ਕਹਿੰਦੇ ਵੀ ਪੁਲਿਸ ਜਦੋਂ ਏਜੰਟ ਨੂੰ ਚੱਕ ਲੈਂਦੀ ਹੈ ਤੇ ਏਜੰਟ ਤਾਂ ਪੁਲਿਸ ਦਾ ਤਾਂ ਖਾਣ ਬਣ ਗਿਆ। ਲੋਕੀ ਕਹਿੰਦੇ ਆ ਵੀ ਉਹ ਪੈਸੇ ਦੇ ਕੇ ਤੇ ਏਜੰਟ ਨਿਕਲ ਜਾਂਦਾ ਹੈ, ਕਿਉਂਕਿ ਉਹਨੇ ਤਾਂ ਬਥੇਰੇ, ਜਿਵੇਂ ਆਪਾਂ ਰਸਤੇ 'ਚ ਕੋਈ ਬੰਦਾ ਦੱਸਦਾ ਪਿਆ ਸੀ ਵੀ ਚਾਰ ਸੌ ਬੰਦਾ ਭੇਜਤਾ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਇਹੋ ਜਿਹੇ ਇੱਕ ਪਰਿਵਾਰ ਨਾਲ ਜੇ ਚਾਰ ਸੌ ਬੰਦਾ ਉਹਨੇ ਭੇਜਿਆ ਤੇ ਇੱਕ ਪਰਿਵਾਰ ਨੂੰ ਉਹ ਬਖਸ਼ ਵੀ ਦੇਵੇ ਤੇ ਤਾਂ ਵੀ ਕੋਈ ਮੈਂ ਸਮਝਦਾ ਵੀ।
ਵੇਖੋ ਜੀ, ਇਹ ਵੀ ਆਪਾਂ ਸਰਕਾਰ ਨੂੰ ਹੀ ਦੋਸ਼ ਦੇ ਸਕਦੇ ਹਾਂ, ਕਿਉਂਕਿ ਜੇ ਸਰਕਾਰ ਸਿਸਟਮ ਸੈੱਟ ਕਰੇ ਤੇ ਕੀ ਨਹੀਂ ਹੋ ਸਕਦਾ।
ਹੂੰ
ਹੁਣ ਵੀ ਸਰਕਾਰ ਇਮਾਨਦਾਰੀ ਨਾਲ ਇਸ ਚੀਜ਼ ਤੇ ਧਿਆਨ ਦੇਵੇਗੀ ਨਾ, ਤੇ ਇਹਨਾਂ ਨੂੰ ਫਿਰ ਵੀ ਰੋਟੀ ਦਾ ਕੋਈ ਬਹਾਨਾ ਬਣ ਸਕਦਾ ਹੈ। ਪਰ ਜੇ ਉਹ ਹੁਣ ਕੁਝ ਕਰਨ ਤੇ ਤਾਂ ਹੀ। ਅਸੀਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰ, ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ, ਕਿਉਂਕਿ ਮੋਦੀ, ਆਪਾਂ ਕਹਿੰਦੇ ਗੁਜਰਾਤ ਦੇ ਬੰਦੇ ਜਿਹੜੇ ਨੇ ਉਹ ਵੀ ਆਏ ਨੇ ਡਿਪੋਰਟ ਹੋ ਕੇ, ਪਰ ਕੋਈ ਖਬਰ ਸੁਣੀ ਹੈ?
ਹੂੰ
ਮੈਂ ਤਾਂ ਇਹ ਸਮਝਦਾ ਇਕੱਲੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਹੈ ਵੀ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਹੈ। ਇਸ ਕਰਕੇ ਇਹੀ ਆ ਵੀ ਹੁਣ ਇਹ ਸਰਕਾਰਾਂ ਦੇ ਵੱਸ ਹੀ ਹੈ ਜੀ। ਜੇ ਸਰਕਾਰਾਂ ਇਹਨਾਂ ਦੀਆਂ ਬਾਂਹ ਫੜਨਗੀਆਂ, ਇਹ ਜਿਉਂਦੇ ਰਹਿ ਸਕਦੇ ਆ, ਨਹੀਂ ਤੇ ਬਹੁਤ ਮੁਸ਼ਕਲ ਆ।
ਧੰਨਵਾਦ।